ਲੋਹੜੀ ਦੇ ਤਿਉਹਾਰ ਦੌਰਾਨ ਆਪਣੀ ਮਾਂ ਦੇ ਨਾਲ ਛੱਤ ਤੇ ਪਤੰਗ ਉਡਾਉਂਦੀ ਦੇਖ ਰਹੀ 8 ਸਾਲਾ ਬੱਚੀ ਨੂੰ ਗੋਲੀ ਲੱਗ ਗਈ ਹੈ। ਦੱਸਦੇ ਕਿ ਗੋਲੀ ਲੜਕੀ ਦੇ ਸਿਰ ਦੇ ਵਿੱਚ ਜਾ ਲੱਗੀ। ਉਸ ਨੂੰ ਤੁਰੰਤ ਨਜ਼ਦੀਕੀ ਹਸਪਤਾਲ ਲਿਜਾਇਆ ਗਿਆ। ਉੱਥੇ ਡਾਕਟਰਾਂ ਨੇ ਗੋਲੀ ਕੱਢਣ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਭੇਜ ਦਿੱਤਾ ਹੈ। ਲੜਕੀ ਦੀ ਪਛਾਣ ਨਿਊ ਮਾਧੋਪੁਰੀ ਗਲੀ ਨੰਬਰ 3 ਦੀ ਰਹਿਣ ਵਾਲੀ ਆਸ਼ਿਆਨਾ ਵਜੋਂ ਹੋਈ ਹੈ, ਜਿੱਥੇ ਕਿ ਸੂਚਨਾ ਮਿਲਦੇ ਹੀ ਥਾਣਾ ਬਸਤੀ ਜੋਧੇਵਾਲ ਦੀ ਪੁਲਿਸ ਟੀਮ ਮੌਕੇ ਤੇ ਪੁੱਜੀ ਤੇ ਪੁਲਿਸ ਲੜਕੀ ਦੇ ਘਰ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਦੀ ਵੀ ਜਾਂਚ ਕੀਤੀ ਹੈ। ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਕਿਸੇ ਨੇ ਹਵਾਈ ਫਾਇਰਿੰਗ ਕੀਤੀ ਸੀ। ਇਸ ਦੇ ਨਾਲ ਹੀ ਲੜਕੀ ਦੇ ਸਿਰ ਦੇ ਵਿੱਚ ਗੋਲੀ ਲੱਗ ਪਈ। ਜਦੋਂ ਖੂਨ ਵਹਿਣ ਲੱਗਾ ਤਾਂ ਪਤਾ ਲੱਗਾ ਕਿ ਲੜਕੀ ਨੂੰ ਗੋਲੀ ਲੱਗੀ ਹੈ। ਸੋ ਪਤੰਗ ਉੱਡਦੇ ਵੇਖਣ ਗਈ ਸੀ ਇਹ ਬੱਚੀ, ਜਿਸਦੇ ਕਿ ਸਿਰ ਦੇ ਵਿੱਚ ਗੋਲੀ ਲੱਗੀ ਹੈ। ਆਪਣੀ ਮਾਂ ਦੇ ਨਾਲ ਛੱਤ ਤੇ ਗਈ ਸੀ ਪਤੰਗ ਦੇਖਣ ਦੇ ਲਈ, ਕਿਸੇ ਨੇ ਹਵਾਈ ਫਾਇਰਿੰਗ ਕੀਤਾ ਤੇ ਹਵਾਈ ਫਾਇਰਿੰਗ ਕਰਦੇ ਸਮੇਂ ਬੱਚੀ ਦੇ ਸਿਰ ਦੇ ਵਿੱਚ ਗੋਲੀ ਵੱਜੀ। ਦੱਸਦੇ ਕਿ ਬੱਚੀ ਦਾ ਕਾਫੀ ਜ਼ਿਆਦਾ ਖੂਨ ਵਹਿ ਗਿਆ ਸੀ, ਜਿਸ ਤੋਂ ਬਾਅਦ ਘਰਦਿਆਂ ਨੂੰ ਹਸਪਤਾਲ ਲੈ ਕੇ ਗਏ। ਹਸਪਤਾਲ ਦੇ ਵਿੱਚ ਗੋਲੀ ਕੱਢਣ ਤੋਂ ਬਾਅਦ ਉਸ ਬੱਚੀ ਨੂੰ ਸਿਵਲ ਹਸਪਤਾਲ ਜਿਹੜਾ ਕਿ ਰੈਫਰ ਕਰ ਦਿੱਤਾ ਗਿਆ। ਸੋ ਇਹ ਹਾਦਸਾ ਵਾਪਰਿਆ ਲੁਧਿਆਣਾ ਦੇ ਵਿੱਚ ਮਾਧੋਪੁਰੀ ਗਲੀ ਨੰਬਰ 3 ਦੇ ਵਿੱਚ। ਫਿਲਹਾਲ ਜਿਹੜੇ ਕਿ ਪੁਲਿਸ ਮੌਕੇ ਤੇ ਪਹੁੰਚੀ ਅਤੇ ਸੀਸੀਟੀਵੀ ਕੈਮਰੇ ਜਿਹੜੇ ਕਿ ਆਸ-ਪਾਸ ਦੇ ਖੰਗਾਲੇ ਗਏ, ਜਿਸ ਤੋਂ ਮੁੱਢਲੀ ਜਾਂਚ ਦੇ ਵਿੱਚ ਪਤਾ ਲੱਗਾ ਹੈ ਕਿ ਕਿਸੇ ਵੱਲੋਂ ਹਵਾਈ ਫਾਇਰ ਕੀਤਾ ਗਿਆ ਸੀ। ਸੋ ਹਵਾਈ ਫਾਇਰ ਹੈ ਜਿਹੜਾ ਕਿ ਉਹ ਬੱਚੀ ਦੇ ਸਿਰ ਦੇ ਵਿੱਚ ਗੋਲੀ ਵੱਜੀ ਹੈ। ਸੋ ਪਤੰਗ ਉੱਡਦੇ ਵੇਖਣ ਗਈ ਸੀ ਇਹ ਬੱਚੀ ਤੇ ਕਿਸੇ ਵੱਲੋਂ ਹਵਾਈ ਫਾਇਰ ਕੀਤਾ ਗਿਆ ਤੇ ਬੱਚੀ ਦੇ ਸਿਰ ਦੇ ਵਿੱਚ ਜਾ ਲੱਗੀ ਹੈ ਗੋਲੀ। ਸੋ ਪਤੰਗ ਉੱਡਦੇ ਵੇਖਣ ਗਈ ਸੀ ਬੱਚੀ ਤੇ ਗੋਲੀ ਲੱਗ ਗਈ ਬੱਚੀ ਦੇ ਸਿਰ ਤੇ, ਕਾਫੀ ਜ਼ਿਆਦਾ ਖੂਨ ਵਹਿ ਗਿਆ ਸੀ। ਜਦੋਂ ਖੂਨ ਵਹਿਣ ਲੱਗਾ ਤਾਂ ਉਦੋਂ ਘਰਦਿਆਂ ਨੂੰ ਪਤਾ ਲੱਗਾ ਕਿ ਇਸ ਦੇ ਸਿਰ 'ਚ ਗੋਲੀ ਲੱਗੀ ਹੈ ਤੇ ਉਸ ਨੂੰ ਤੁਰੰਤ ਹਸਪਤਾਲ ਲੈ ਕੇ ਗਏ। ਹਸਪਤਾਲ ਦੇ ਵਿੱਚ ਫਿਲਹਾਲ ਗੋਲੀ ਕੱਢ ਦਿੱਤੀ ਗਈ ਤੇ ਉਸ ਤੋਂ ਬਾਅਦ ਬੱਚੀ ਨੂੰ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਗਿਆ। ਸੋ ਪੁਲਿਸ ਹੈ ਫਿਲਹਾਲ ਜਿਹੜੇ ਕਿ ਘਰ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਦੀ ਜਾਂਚ ਕਰ ਰਹੀ ਹੈ। ਸੋ ਮੁੱਢਲੀ ਜਾਂਚ ਦੇ ਵਿੱਚ ਜੋ ਕਿ ਸਾਹਮਣੇ ਆਇਆ ਕਿ ਕਿਸੇ ਦੇ ਵੱਲੋਂ ਹਵਾਈ ਫਾਇਰ ਕੀਤਾ ਗਿਆ ਸੀ। ਸੋ ਹਵਾਈ ਫਾਇਰ ਕੀਤਾ ਗਿਆ ਜਿਹੜਾ ਕਿ ਗੋਲੀ ਬੱਚੀ ਦੇ ਸਿਰ ਦੇ ਵਿੱਚ ਲੱਗੀ। ਇਸ ਖਬਰ ਤੇ ਕਮਲ ਕਪੂਰ ਸਾਡੇ ਨਾਲ ਜੁੜ ਚੁੱਕੇ ਨੇ ਵਧੇਰੇ ਜਾਣਕਾਰੀ ਦੇ ਲਈ। ਸੋ ਕਮਲ, ਜਿਹੜਾ ਕਿ ਇੱਕ ਹਾਦਸਾ ਵਾਪਰਿਆ, ਹਵਾਈ ਫਾਇਰ ਕੀਤਾ ਗਿਆ, ਬੱਚੀ ਪਤੰਗ ਵੇਖਣ ਗਈ ਸੀ ਆਪਣੀ ਮਾਂ ਦੇ ਨਾਲ ਤੇ ਸਿਰ ਦੇ ਵਿੱਚ ਗੋਲੀ ਵੱਜੀ ਹੈ। ਸੋ ਕੀ ਕੁਝ ਹੋਰ ਤੁਹਾਨੂੰ ਜਾਣਕਾਰੀ ਮਿਲ ਪਾਈ ਹੈ?
ਬਿਲਕੁਲ ਪਰਮ, ਦੱਸ ਦਈਏ ਕਿ ਲੁਧਿਆਣਾ ਦੇ ਮਾਧੋਪੁਰੀ ਦਾ ਇਹ ਇਲਾਕਾ ਹੈਗਾ, ਜਿੱਥੇ ਇੱਕ ਬੱਚੀ ਜਿਹੜੀ 8 ਸਾਲਾ ਬੱਚੀ ਆਪਣੀ ਮਾਂ ਦੇ ਨਾਲ ਛੱਤ ਦੇ ਉੱਤੇ ਉੱਡਦੇ ਹੋਏ ਪਤੰਗ ਦੇਖ ਰਹੀ ਸੀ ਕਿ ਅਚਾਨਕ ਉਸਦੇ ਸਿਰ ਦੇ ਉੱਤੇ ਇੱਕ ਤਿੱਖੀ ਚੀਜ਼ ਆ ਕੇ ਲੱਗਦੀ ਹੈ ਔਰ ਉਸ ਨੂੰ ਵੀ ਜਿਹੜਾ ਪਹਿਲਾਂ ਪਤਾ ਨਹੀਂ ਚੱਲਦਾ ਕਿ ਕੀ ਉਹਦੇ ਸਿਰ 'ਚ ਲੱਗਿਆ ਹੈਗਾ। ਉਹਨੂੰ ਦਰਦ ਜਿਹੜਾ ਮਹਿਸੂਸ ਹੋਇਆ, ਉਹਨੇ ਆਪਣੀ ਨਾਲ ਜਿਹੜੀ ਉਹਦੀ ਮਾਤਾ ਖੜੀ ਸੀ ਉਹਨਾਂ ਨੂੰ ਦੱਸਿਆ ਕਿ ਮੇਰੇ ਸਿਰ ਦੇ ਵਿੱਚ ਕੋਈ ਚੀਜ਼ ਜਿਹੜੀ ਹੈ ਲੱਗੀ ਹੈ ਔਰ ਖੂਨ ਨਿਕਲਦਾ ਦੇਖ ਉਹਦੀ ਮਾਤਾ ਜਿਹੜੀ ਹੈ ਫਟਾਫਟ ਉਹਨੂੰ ਡਾਕਟਰ ਦੇ ਕੋਲ ਲੈ ਕੇ ਜਾਂਦੀ ਹੈ ਤਾਂ ਡਾਕਟਰ ਉਹਨਾਂ ਨੂੰ ਦੱਸਦਾ ਹੈਗਾ ਕਿ ਇਹਨਾਂ ਦੇ ਸਿਰ 'ਚ ਕੋਈ ਨੁਕੀਲੀ ਚੀਜ਼ ਲੱਗੀ ਹੈਗੀ ਹੈ। ਔਰ ਜਿਸ ਤਰ੍ਹਾਂ ਹੀ ਉਹਨੂੰ ਹਸਪੀਟਲ ਰੈਫਰ ਕੀਤਾ ਜਾਂਦਾ, ਉੱਥੇ ਜਾ ਕੇ ਪਤਾ ਲੱਗਦਾ ਕਿ ਇਹਨਾਂ ਦੇ ਸਿਰ ਦੇ ਵਿੱਚ, ਬੱਚੀ ਦੇ ਸਿਰ ਦੇ ਵਿੱਚ ਗੋਲੀ ਲੱਗੀ ਹੈਗੀ ਹੈ। ਹਾਲਾਂਕਿ ਗੋਲੀ ਡਾਕਟਰ ਵੱਲੋਂ ਕੱਢ ਦਿੱਤੀ ਗਈ, ਇਲਾਜ ਦਿੱਤਾ ਗਿਆ, ਲੇਕਿਨ ਉਹਨਾਂ ਨੂੰ ਫਿਰ ਸਿਵਲ ਹਸਪਤਾਲ ਜਿੱਥੇ ਰੈਫਰ ਕਰ ਦਿੱਤਾ ਗਿਆ ਔਰ ਪੁਲਿਸ ਨੂੰ ਜਿਹੜੀ ਇਹਦੀ ਪੂਰੀ ਸੂਚਨਾ ਦਿੱਤੀ ਗਈ। ਇਸ ਤੋਂ ਬਾਅਦ ਪੂਰਾ ਇਲਾਕਾ ਜਿਹੜਾ ਪਰਮ ਛਾਨਿਆ ਗਿਆ ਹੈਗਾ ਕਿ ਕਿਸ ਜਗ੍ਹਾ ਤੋਂ ਇਹ ਗੋਲੀ ਚੱਲੀ ਹੋਏਗੀ ਔਰ ਇਹਦੀ ਛਾਨਬੀਨ ਜਿਹੜੀ ਹੈ ਕੀਤੀ ਗਈ, ਸੀਸੀਟੀਵੀ ਫੁਟੇਜ ਚੈੱਕ ਕੀਤੀ ਗਈ, ਤਲਾਸ਼ੀ ਲਿੱਤੀ ਗਈ, ਜਿਹੜੇ ਉੱਥੇ ਛੱਤਾਂ ਤੇ ਲੋਕ ਪਤੰਗ ਉਡਾ ਰਹੇ ਸੀਗੇ, ਲੇਕਿਨ ਫਿਲਹਾਲ ਜਿਹੜਾ ਹੈਗਾ ਪਤਾ ਨਹੀਂ ਚੱਲ ਸਕਿਆ ਕਿ ਗੋਲੀ ਜਿਹੜੀ ਹੈਗੀ ਹੈ ਕਿਸ ਜਗ੍ਹਾ ਤੋਂ ਚੱਲੀ ਹੈ। ਲੇਕਿਨ ਦੱਸਿਆ ਜਾ ਰਿਹਾ ਕੱਲ ਦੇਰ ਸ਼ਾਮ ਜਿਹੜਾ ਹੈਗਾ ਫੋਰੈਂਸਿਕ ਦੀ ਟੀਮ ਨੂੰ ਬੁਲਾਇਆ ਗਿਆ ਸੀਗਾ ਔਰ ਐਨਾਲਾਈਜ਼ ਕੀਤਾ ਜਾ ਰਿਹਾ ਹੈਗਾ ਕਿ ਗੋਲੀ ਕਿੱਥੋਂ ਚੱਲ ਸਕਦੀ ਹੈ ਔਰ ਕਿੰਨੀ ਦੂਰੀ ਤੋਂ ਅਗਰ ਗੋਲੀ ਚੱਲੇ ਤਾਂ ਡ੍ਰੌਪ ਕਰ ਸਕਦੀ ਹੈਗੀ ਹੈ। ਔਰ ਦੱਸਿਆ ਜਾ ਰਿਹਾ ਕਿ ਇਹ ਗੋਲੀ ਜਿਹੜੀ ਹੈ ਰਿਵਾਲਵਰ ਦੀ ਗੋਲੀ ਹੈ ਔਰ ਰਿਵਾਲਵਰ ਤੋਂ ਇਹ ਚੱਲੀ ਹੋਈ ਗੋਲੀ ਦੱਸੀ ਜਾ ਰਹੀ ਹੈ। ਜੀ ਪਰਮ।
ਜੀ, ਗੋਲੀ ਵੱਜੀ ਤੋਂ ਵੱਡੇ ਸਵਾਲ ਵੀ ਖੜੇ ਹੁੰਦੇ ਨੇ ਕਿ ਸ਼ਰੇਆਮ ਇਸ ਤਰ੍ਹਾਂ ਜਿਹੜੀ ਕਿ ਫਾਇਰਿੰਗ ਵੀ ਕੀਤੀ ਜਾਂਦੀ ਹੈ, ਚਾਹੇ ਹਵਾਈ ਫਾਇਰ ਹੋਵੇ ਉਹ। ਫਿਲਹਾਲ ਜਿਹੜੀ ਕਿ ਬੱਚੀ ਨੂੰ ਸਿਵਲ ਹਸਪਤਾਲ ਰੈਫਰ ਕੀਤਾ ਗਿਆ, ਉਸ ਦੀ ਹਾਲਤ ਕਿਵੇਂ ਹੈ, ਕਿਵੇਂ ਕੰਡੀਸ਼ਨ ਹੈ ਉਸ ਦੀ?
ਜੀ ਬਿਲਕੁਲ, ਦੇਰ ਰਾਤ ਵੀ ਬੱਚੀ ਨੂੰ ਜਿਹੜੀ ਹੈ ਛੁੱਟੀ ਦੇ ਦਿੱਤੀ ਗਈ ਸੀ। ਗਨੀਮਤ ਰਹੀ ਕਿ ਗੋਲੀ ਬਹੁਤ ਜ਼ਿਆਦਾ ਸਿਰ ਦੇ ਅੰਦਰ ਨਹੀਂ ਧਸੀ। ਇਸ ਦਾ ਮਤਲਬ ਹੈ ਕਿ ਗੋਲੀ ਥੋੜੀ ਦੂਰੋਂ ਚੱਲੀ ਹੈਗੀ ਔਰ ਡ੍ਰੌਪ ਕਰਦੇ ਹੋਏ ਲੱਗੀ ਹੈਗੀ ਹੈ। ਇਸ ਕਾਰਨ ਉਸ ਬੱਚੀ ਦੀ ਜਾਨ ਜਿਹੜੀ ਹੈ ਬਚ ਸਕੀ ਹੈਗੀ ਔਰ ਬੱਚੀ ਫਿਲਹਾਲ ਬਿਲਕੁਲ ਸਿਹਤਮੰਦ ਹੈ ਔਰ ਆਪਣੇ ਪਰਿਵਾਰ ਦੇ ਵਿੱਚ ਜਾ ਚੁੱਕੀ ਹੈ, ਕਿਉਂਕਿ ਹਸਪੀਟਲ ਤੋਂ ਉਹਨੂੰ ਛੁੱਟੀ ਦੇ ਦਿੱਤੀ ਗਈ ਹੈ।
ਜੀ ਬਿਲਕੁਲ ਕਮਲ ਜੀ, ਕਮਲ ਤੁਸੀਂ ਸਾਡੇ ਨਾਲ ਬਣੇ ਰਹੋ। ਇਸ ਵਿਚਾਲੇ ਇੱਕ ਹੋਰ ਬ੍ਰੇਕਿੰਗ ਹੈ ਜਿਹੜੀ ਕਿ ਸਾਹਮਣੇ ਆਈ ਲੁਧਿਆਣਾ ਤੋਂ ਹੀ।